ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Postman ਦੇ ਨਾਲ ਤੇ ਮੈਂ ਆਂ ਬਾਬਾ ਹਰਸਾ ਸਿੰਘ। ਅਸੀਂ ਖੜ੍ਹੇ ਆਂ ਪਿੰਡ ਹਾਮਦ ਚੱਕ ਦੇ ਕੋਟ ਬੁੱਢਾ RFK road ਤੇ। ਇਹ ਰੋਡ ਸਵੇਰੇ ਵਧੀਆ ਸੁਰੱਖਿਅਤ ਸੀਗਾ ਤੇ ਸਵੇਰ ਤੋਂ ਹੁਣ ਤੱਕ ਇਸ ਉੱਪਰ ਲਗਭਗ ਲਾਂਘਾ ਬੰਦ ਹੋ ਚੁੱਕਾ ਹੈ। ਸਰਕਾਰੀ ਰਿਪੋਰਟਾਂ ਮੁਤਾਬਕ ਸਵੇਰੇ 2,29,000 ਕਿਊਸੈਕ ਪਾਣੀ ਸੀਗਾ, ਜਿਹੜਾ ਹੁਣ 2,49,000 ਵਗ ਰਿਹਾ ਹੈ। ਇਸ ਏਰੀਏ ਦੇ ਵਿੱਚ ਲਗਭਗ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ। ਲੋਕ ਇੱਧਰ ਉੱਧਰ ਜਾਣ ਤੋਂ ਤੰਗ ਹੈ। ਜਿਹੜੇ ਲੋਕ ਇਸ ਹੜ੍ਹ ਦੇ ਪਾਣੀ ਦੇ ਅੰਦਰ ਘਿਰੇ ਹੋਏ ਹੈ, ਉਹਨਾਂ ਤੱਕ ਕੋਈ ਸਹਾਇਤਾ ਨਹੀਂ। ਇਹ ਲੋਕ ਮਜਬੂਰੀ ਦੇ ਵੱਸ ਇੱਥੇ ਖੜ੍ਹੇ ਹੈ, ਕੋਈ ਤਮਾਸ਼ਬੀਨ ਨਹੀਂ ਗੇ। ਇਹ ਆਪਣਿਆਂ ਨੂੰ ਉਡੀਕਦੇ ਹੈ ਵੀ ਕਦੋਂ ਉਹ ਪਾਣੀ ਦੇ ਵਿੱਚੋਂ ਬਾਹਰ ਆਉਣ। ਅਸੀਂ ਇਹਨਾਂ ਵੀਰਾਂ ਨਾਲ ਗੱਲ ਕਰਦੇ ਹਾਂ ਕਿ ਇਸ ਇਲਾਕੇ ਦਾ ਕਿੰਨਾ ਨੁਕਸਾਨ ਹੋਇਆ, ਇਸ ਇਲਾਕੇ ਦੇ ਵਿੱਚ ਹੁਣ ਦੀ ਸਥਿਤੀ ਕੀ ਹੈ, ਅਸੀਂ ਇਸ ਬਾਰੇ ਇਹਨਾਂ ਵੀਰਾਂ ਤੋਂ ਜਾਣਦੇ ਹਾਂ। ਲਾਲ ਸਿੰਘ, ਕਿਹੜਾ ਪਿੰਡ ਹੈ ਤੁਹਾਡਾ?
ਹਾਮਦ ਚੱਕ।
ਹਾਮਦ ਚੱਕ। ਤੇ ਸਵੇਰ ਤੋਂ ਪਾਣੀ ਦੀ ਸਥਿਤੀ ਕੀ ਹੈ?
ਸਵੇਰ ਤੋਂ ਤਾਂ ਬਹੁਤ ਪਾਣੀ ਵਧ ਗਿਆ, ਬਹੁਤ। 4-5 ਫੁੱਟ ਪਾਣੀ ਇੱਥੇ ਵਧ ਗਿਆ।
ਸਵੇਰੇ ਫਸਲ ਨੰਗੀ ਸੀਗੀ?
ਸਵੇਰੇ ਸਭ ਨੰਗੇ ਸੀ ਆ ਝੋਨੇ, ਮਾੜਾ ਮੋਟਾ ਹੀ ਪਾਣੀ ਤੇ ਹੁਣ ਉੱਦੇ ਨੰਗਾ।
ਇਹ ਸਥਿਤੀ ਸਵੇਰੇ 5 ਵਜੇ ਤੋਂ ਬਾਅਦ ਦੀ ਹੈ?
ਹਾਂ, 5 ਵਜੇ ਤੋਂ ਬਾਅਦ। ਹੁਣ ਕਿੰਨਾ ਟਾਈਮ ਆ?
ਲਗਭਗ 12 ਵੱਜ ਗਏ ਆ।
12, 3-4 ਘੰਟਿਆਂ ਦੇ ਵਿੱਚ ਵਕਤ ਪਾਇਆ ਕਰਦਾ ਨੂੰ।
ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਹਾਇਤਾ ਲੈ ਕੇ ਜਾਂ ਕੋਈ ਦਿਸ਼ਾ ਨਿਰਦੇਸ਼ ਲੈ ਕੇ ਪਹੁੰਚਿਆ ਹੋਵੇ?
ਨਹੀਂ, ਨਹੀਂ, ਇੱਥੇ ਕੋਈ ਵੀ ਨਹੀਂ ਪਹੁੰਚਿਆ, ਕੋਈ ਵੀ। ਪਤਾ ਹੀ ਨਹੀਂ ਲੈਣ ਆਇਆ ਵੀ ਪਾਣੀ ਆਇਆ ਹੈ ਕਿ ਨਹੀਂ, ਵੇ ਕੋਈ ਅਜੇ ਤੱਕ ਨਹੀਂ ਪਹੁੰਚਾ।
ਅੱਛਾ, ਅਸੀਂ ਦੇਖ ਰਹੇ ਹਾਂ ਕਿ ਹੜ੍ਹ ਪੀੜਤ ਲੋਕ ਆਪੋ ਆਪਣਾ ਸਮਾਨ ਲੈ ਕੇ ਸੁਰੱਖਿਅਤ ਜਗ੍ਹਾਵਾਂ ਵੱਲ ਜਾ ਰਹੇ ਆ। ਕੋਈ ਇੱਥੇ ਬੇੜੀ ਦਾ ਪ੍ਰਬੰਧ ਨਹੀਂ, ਕੋਈ ਰਾਸ਼ਨ ਪਾਣੀ ਦਾ ਪ੍ਰਬੰਧ ਨਹੀਂ। ਇਹ ਲੋਕ ਸਰਕਾਰ ਦੀ ਸਹਾਇਤਾ ਨੂੰ ਸਵੇਰ ਦੇ ਮੀਂਹ ਵਿੱਚ ਖੜ੍ਹੇ ਉਡੀਕ ਰਹੇ ਆ, ਸ਼ਾਇਦ ਕੋਈ ਆ ਕੇ ਇਹਨਾਂ ਦੀ ਬਾਂਹ ਫੜੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਹ ਚੜ੍ਹਦੇ ਵਾਲੇ ਪਾਸੇ ਇਹ ਪਾਣੀ ਦਾ ਪ੍ਰਕੋਪ ਦਿਖਾਇਆ ਜਾਵੇ ਕਿ ਦੂਰ ਤੱਕ ਕਿਧਰੇ ਵੀ ਫਸਲ ਵਿਖਾਈ ਨਹੀਂ ਦਿੰਦੀ। ਹੁਣ ਵੇਖਣਾ ਇਹ ਹੋਵੇਗਾ ਕਿ ਸਰਕਾਰ ਵੱਲੋਂ ਕੋਈ ਨੁਮਾਇੰਦਾ ਇਹਨਾਂ ਤੱਕ ਪਹੁੰਚ ਕਰਦਾ, ਕੋਈ ਇਹਨਾਂ ਨੂੰ ਸਹਾਇਤਾ ਪਹੁੰਚਾਉਂਦਾ ਹੈ, ਨਾ ਕੋਈ ਇੱਥੇ ਬੇੜੀ ਦਾ ਪ੍ਰਬੰਧ ਹੈ। ਵੇਖਣਾ ਇਹ ਹੋਏਗਾ ਕਿ ਸਰਕਾਰ ਕਦੋਂ ਤੱਕ ਇਹਨਾਂ ਦੀ ਮੁਸ਼ਕਲ ਨੂੰ ਵੇਖ ਕੇ ਜਾਗਦੀ ਹੈ। ਕੈਮਰਾਮੈਨ ਦੇ ਨਾਲ Rozana Postman, ਬਾਬਾ ਹਰਸਾ ਸਿੰਘ।